ਜੀ, ਇਹ ਦੇਖ ਸਕਦੇ ਹੋ, ਲਾਠੀ ਚਾਰਜ ਕੀਤਾ ਜਾ ਰਿਹਾ। ਦਿੱਲੀ ਤੇ ਕਿਸਾਨ ਇੱਥੇ ਆਏ ਸੀਗੇ। ਕਿਸਾਨਾਂ ਨੂੰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਖਦੇੜਿਆ ਜਾ ਰਿਹਾ ਹੈਗਾ, ਲਾਠੀ ਚਾਰਜ ਕੀਤਾ ਜਾ ਰਿਹਾ। ਇਹ ਟਰੈਕਟਰ ਜਿਹੜਾ ਹੈਗਾ, ਇਹ ਸਿਪਾਹੀ ਨੂੰ ਮਾਰਨ ਵਾਸਤੇ ਦੌੜਦਾ ਹੈ। ਇਹ ਲਾਠੀ ਚਾਰਜ ਦੀ ਤਸਵੀਰਾਂ ਇਹ ਕਿਸਾਨਾਂ ਵੱਲੋਂ। ਇਹ ਕਿਸਾਨਾਂ ਵੱਲੋਂ ਜੋ ਲਾਠੀ ਚਾਰਜ ਤੁਸੀਂ ਦੇਖ ਸਕਦੇ ਹੋ, ਹਜ਼ਾਰਾਂ ਦੀ ਇਕੱਠ ਦੇ ਵਿੱਚ ਕਿਸਾਨ ਇੱਥੇ ਮੌਜੂਦ ਨੇ। ਜੀ ਹਾਂ, ਆਂਸੂ ਗੈਸ ਦੇ ਗੋਲੇ ਛੱਡੇ ਗਏ ਹੁਣੇ। ਫੇਰ ਦੁਬਾਰਾ ਇਹ ਪਟਾਖੇ ਦੀਆਂ ਆਵਾਜ਼ਾਂ ਤੁਸੀਂ ਸੁਣ ਸਕਦੇ ਹੋ। ਜਿਸ ਦੇਖ ਸਕਦੇ ਹੋ ਕਿ ਸਾਹਮਣੇ ਪੁਲਿਸ ਹੋਰ ਮੁਕਾਬਲਾ ਹੋ ਰਿਹਾ ਹੈ ਕਿਸਾਨਾਂ ਦਾ ਟਰੈਕਟਰਾਂ ਦੇ ਨਾਲ, ਟਰਾਲੀਆਂ ਦੇ ਨਾਲ।